ਕੱਲ੍ਹ ਸੀ ਮਤਲਬ ਆਪਣੇ ਪਿੰਡ ਤੋਂ ਮੈਂ ਆਪਣੇ ਹਸਬੰਦ ਨੂੰ ਜਾਂਦੀ ਪਈ ਸੀ ਕੈਸ਼ ਦੇਣ ਵਾਸਤੇ ਕਿਹੜਾ ਪਿੰਡ ਸੀ ਹਾਂਜੀ ਇੱਕ ਪਿੰਡ ਕਲਾਂ ਨੰਬਰ ਕੀ ਮੰਗਵਾਇਆ ਸਰ ਹਾਂ ਦੱਸ ਅਸੀਂ ਮਤਲਬ ਆਪਣੇ ਘੜੇ ਜਦੋਂ ਨਿਕਲੇ ਤੇ ਮਤਲਬ ਇਹ ਤਿੰਨ ਨੌਜਵਾਨ ਸਾਡਾ ਪਿੱਛਾ ਕਰਦੇ ਪਏ ਸੀ ਜਦੋਂ ਹੀ ਘੜਾ ਤੋਂ ਥੋੜੀ ਮਤਲਬ ਦੂਰ ਗਏ ਤੇ ਇਹਨਾਂ ਨੇ ਮਤਲਬ ਸਾਡੇ ਉੱਪਰ ਹਮਲਾ ਕੀਤਾ ਇੱਕ ਦੇ ਕੋਲ ਦਾਤਰ ਸੀ ਉਹਨਾਂ ਨੇ ਮਤਲਬ ਮੇਰੇ ਮਾਰਨ ਦੀ ਕੋਸ਼ਿਸ਼ ਕੀਤੀ ਸਿਰ ਤੇ ਸਾਡੇ ਕੋਲ ਫੋਨ ਸੀ ਮੇਰੇ ਹੱਥ ਵਿੱਚ ਮੇਰਾ ਫੋਨ ਡਿੱਗ ਗਿਆ ਇਹਨਾਂ ਨੇ ਫੜ ਲਿਆ ਮੇਰੇ ਕੋਲੋਂ ਦੀਦੀ ਮੇਰੇ ਨਾਲ ਸਿਸਟਰਨ ਲੋ ਹੀ ਉਹਨਾਂ ਕੋਲ ਪਰਸ ਵਿੱਚ ਡਾਕੂਮੈਂਟ ਹੀ ਕੈਸ਼ ਹੀ ਉਹਨਾਂ ਨੇ ਮਤਲਬ ਪਰਸ ਖੋ ਕੇ ਤੇ ਉਸੇ ਟਾਈਮ ਕੜਾੜ ਹੋ ਗਏ ਕਿੰਨਾ ਕੈਸ਼ ਵਿੱਚ ਕੈਸ਼ ਵਿੱਚ 50000 ਉਹ ਲੈ ਗਏ ਹਾਂਜੀ ਖੋ ਕੇ ਲੈ ਗਏ ਕਿੰਨੇ ਫੋਨ ਤੁਹਾਡਾ ਫੋਨ ਦੋ ਹੀ ਇੱਕ ਦੀਦੀ ਉਹਨਾਂ ਦਾ ਪਰਸ ਵਿੱਚ ਇੱਕ ਇਹ ਮੇਰੇ ਹੱਥ ਵਿੱਚ ਹੀ ਕਿ ਪਰਸ ਵਿੱਚ ਹਾਂਜੀ ਫਿਰ ਅਸੀਂ ਉਸੇ ਟਾਈਮ ਪੁਲਿਸ ਕੰਪਲੇਂਟ ਕੀਤੀ ਤੇ ਪੁਲਿਸ ਥਾਣਾ ਸਦਰ ਬਟਾਲਾ ਇਹਨਾਂ ਦੀ ਟੀਮ ਨੇ 24 ਘੰਟੇ ਦੇ ਵਿੱਚ ਵਿੱਚ ਮਤਲਬ ਕੀਤਾ ਉਹਨਾਂ ਨੂੰ ਕਾਬੂ ਤੇ ਹਾਂਜੀ ਉਹਨਾਂ ਨੂੰ ਫੜ ਲਿਆ ਤੇ ਸਾਡਾ ਸਾਰਾ ਜਿਹੜਾ ਸਮਾਨ ਬਰਾਮਦ ਕੀਤਾ ਉਹਨਾਂ ਤੇ ਅਸੀਂ ਉਸ ਟੀਮ ਦਾ ਬਹੁਤ ਤਹਿ ਦਿਲੋਂ ਤਾਨਵਾਦ ਕਰਦੇ ਆ థాంక్స్ ਕਰਦੇ ਆ ਕਿ ਟੀਮ ਨੇ ਸਾਡਾ ਮਤਲਬ ਸਮਾਨ ਜੋ ਵੀ ਆ ਆਪਣੇ ਕੋਲ ਬਰਾਮਦ ਕੀਤਾ ਹਾਂ ਸਰ ਹਾਂਜੀ ਮੈਂ ਦਵਿੰਦਰ ਸਿੰਘ ਕਾਲਾ ਨਗਪੁਰ ਜੀ ਬਲਾਕ ਪ੍ਰਧਾਨ ਫਤਗੜ ਚੂੜੀਆਂ ਆਮ ਪਾਰਟੀ ਸਾਡੇ ਪਿੰਡ ਕੱਲ ਅਸੀਂ ਕੱਲ ਅੰਮ੍ਰਿਤਸਰ ਗਏ ਹੋ ਸੀਗੇ ਤੇ ਸਾਨੂੰ ਪਤਾ ਲੱਗਾ ਕਿ ਸਾਡੇ ਪਿੰਡ ਵਿੱਚ ਇੱਕ ਲੋਟ ਹੋਈ ਹੈ ਜੀ ਉਹ ਹੋਈ ਹੈ ਮੈਨੂੰ ਜਦੋਂ ਫੋਨ ਕੀਤਾ ਵੀ ਸਾਡੇ ਇਸ ਤਰ੍ਹਾਂ ਲੁੱਟ ਹੋ ਗਈ ਹੈ ਤੇ ਬੰਦੇ ਭੱਜ ਗਏ ਨੇ ਮੈਂ ਕਿਹਾ ਤੁਸੀਂ ਕੋਈ ਗੱਲ ਨਹੀਂ ਜੀ ਲੁੱਟ ਹੋ ਗਈ ਹੈ ਤੇ ਤੁਹਾਡਾ ਪਛਾਣ ਹੋ ਗਿਆ ਤੇ ਬੰਦੇ ਹਨ ਦਾਤ ਮਾਰ ਲੱਗੇ ਤੇ ਪਛਾਣ ਹੋ ਗਿਆ ਔਰ ਅਸੀਂ ਉਸੇ ਵੇਲੇ ਫਿਰ ਮੈਂ ਫੋਨ ਕਰਤਾ ਜੀ ਐਸਐਸ ਸਾਹਿਬ ਸਰਦਾਰ ਸਤਲਵਾਲਿਆ ਨੂੰ ਸਤਿ ਸ੍ਰੀ ਅਕਾਲ ਜੀ ਨੂੰ ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਪੂਰੇ 10 ਮਿੰਟ ਵਿੱਚ ਪੁਲਿਸ ਰਿਟਾਇਰ ਕਾਲੇ ਮੈਂ ਕਿ ਪਹੁੰਚ ਜਾਂਦੀ ਹੈ ਇਹਨਾਂ ਨੂੰ ਸਾਰਾ ਰਿਪੋਰਟ ਕਰਕੇ ਕਿ ਤਰ੍ਹਾਂ ਇਹੋ ਜਿਹੇ ਬੰਦੇ ਕਿਸ ਤਰ੍ਹਾਂ ਸੀਗਾ ਇਹਨਾਂ ਨੇ 24 ਘੰਟੇ ਨਹੀਂ ਬਲਕੇ 20 ਘੰਟੇ ਦੇ ਅੰਦਰ ਨੂੰ ਸਾਰੇ ਬੰਦੇ ਟੈਸਟ ਕਰ ਲਏ ਔਰ ਜਿੰਨੀ ਵੀ ਇਹਨਾਂ ਦਾ ਸਮਾਨ ਇਹਨਾਂ ਦਾ ਹੋਇਆ ਸੀ ਸਾਰਾ ਉਹਨਾਂ ਬਰੰਭ ਕਰ ਲਿਆ ਔਰ ਅਸੀਂ ਤੁਹਾਨੂੰ ਵਧੀਆਂ ਸਦਰਪਟਾਲਾ ਪੁਲਿਸ ਦੇ ਖਾਸ ਕਰਕੇ ਐਸਐਸ ਸਾਹਿਬਾ ਵਾਲੇ ਸਾਰੀ ਨਵੀਂ ਟੀਮ ਦੇ ਕਿ ਇੰਨੀ ਕਰੰਟ ਐਕਸ਼ਨ ਲੈ ਕੇ ਇਹਨਾਂ ਨੇ ਜਿਹੜੀ ਮੁਰਚਾ ਪੜੇ ਰਾ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦੀਆਂ ਔਰ ਅਸੀਂ ਇਹਨਾਂ ਦੇ ਕੰਮ ਤੇ ਬਹੁਤ ਖੁਸ਼ ਆ ਹਾਂਜੀ ਮੈਂ ਐਸਐਸ ਜਨਰਲ ਸਿੰਘ ਐਸਐਚਓ ਸਦਰਪਟਾਲਾ ਕੱਲ ਇੱਕ ਸੂਚਨਾ ਪ੍ਰਾਪਤ ਹੋਈ ਜੀ ਆਪਣੇ ਗੀਤਾ ਤੇ ਉਦਿੰਨ ਨਾਨ ਜਿਹੜੇ ਆਪਣੇ ਪਿੰਡ ਕਾਲਾ ਨੰਗਲ ਤੋਂ ਜਾ ਰਹੇ ਸੀ ਸ਼ੁਗਰ ਮਿਲ ਬਟਾਰਾ ਨੂੰ ਤੇ ਕੰਨ ਨੌਜਵਾਨ ਮੁਸਾਫਰ ਤੇ ਆਏ ਨਾ ਨੇ ਦਾਤਾ ਦੀ ਨੋਟ ਉਹਨਾਂ ਕੋਈ 50000 ਤੇ ਦੋ ਮੋਬਾਈਲ ਤੋਂ ਬੰਦੇ ਕਸਤਾ ਵੀ ਜੀ ਖੋ ਖੜ ਕੇ ਫਰਾਰ ਹੋ ਗਏ ਇਸ ਸੂਚਨਾ ਮਿਲ ਤੋਂ ਬਾਅਦ ਯਾਸ਼ੇਵਿੰਦਰ ਸਿੰਘ ਵੱਲੋਂ ਮਕਦਮਾ ਲੋਕ ਕਰਨ ਦੀ ਤਤੀਸ਼ ਕੀਤੀ ਗਈ ਜੋ ਟੈਕਨੀਕਲ ਅਧਾਰ ਤੇ ਜਿਹੜੀ ਜੋ ਸੀ ਪਾਏ ਗਏ ਸਨ ਉਹ ਸਾਰੀ ਬੰਦੇ ਹੈਗੇ ਆਪਣੇ ਜੋਬਨਪ੍ਰੀ ਸਿੰਘ ਰਵਿੰਦਰ ਸਿੰਘ ਰਾਜਾ ਕਾਸਤੀਪ ਸਿੰਘ ਇਹਨਾਂ ਨੂੰ ਨਾਮਿਨੇਟ ਕਰਕੇ ਇਹਨਾਂ ਨੂੰ ਅਰੈਸਟ ਕੀਤਾ ਆ ਅਰੈਸਟ ਕਰਕੇ ਇਹਨਾਂ ਪਾਸੋਂ ਇਹਨਾਂ ਕੋਲੋਂ ਜੋ ਮੋਟਰਸਾਈਕਲ ਵਰਤੀ ਆ ਮਗ ਵਰਦਾ ਦੇ ਵਿੱਚ ਦਫ਼ਤਰ ਕੁਝ ਕਰੰਸੀ ਮੋਬਾਈਲ ਇਹ ਸਾਰਾ ਕੁਝ ਰਿਕਵਰ ਕੀਤਾ ਇਹਨਾਂ ਕੋਲ ਕੁਝ ਵੀ ਚੱਲ ਰਹੀ ਹੈ ਕੁਝ ਇਸ ਤੋਂ ਬਾਅਦ ਜੋ ਵੀ ਹੋਰ ਵੀ ਖੁਲਾਸੇ ਹੋਣਗੇ ਨਹੀਂ ਜਾਣ ਕੋ ਇਹ ਨਜ਼ਰ ਮਾੜਾ ਸਿਰ ਕਰਕੇ ਇਹਨਾਂ ਨੂੰ ਬੇਰੀ ਬਸ ਲਿਖੀਤੀ ਆ। ਪਹਿਲੇ ਪਹਿਲੇ ਵੀ ਰਿਕਾਰਡ ਇਹਨਾਂ ਦਾ ਖਰਾਬੀ ਹੈ। ਉਹਨਾਂ ਨੇ ਕਿ ਇਸ ਇਗਨੋਵੇਕੇ ਚੇਕ ਪਸਾ ਗਿਆ ਉਹ ਵੀ ਦੌਲ ਬੀਰ ਕਰ ਰਹੇ ਆਪਾਂ। ਥੀਰੋਂ ਤੋਂ ਬਾਅਦ ਬੋਤਾ ਕਿ ਯੋਸਫ ਦਾ। ਫੰਮ ਡਾਕਟਰ ਵਿਖਾ ਕੇ ਉਹ ਜੀਵ ਨਾਇਨਨ ਆਪਣਾ ਸਮਾਨ ਦਿੱਤੀਆਂ ਤੇ ਡਾਕਟਰ ਮਾਰੀ ਸਕਦੇ ਸੀ ਉਹਨਾਂ ਨੇ। ਡਾਕਟਰ ਇਹਨਾਂ ਨੂੰ ਖਰਾਬੀ ਉਹਨਾਂ ਨੂੰ ਤੇ ਉਹਨਾਂ ਨੇ ਵਾਰ ਵੀ ਕਰਨ ਦੀ ਕੋਸ਼ਿਸ਼ ਕੀਤੀ ਪਰ ਉਹਨਾਂ ਨੇ ਇਹ ਡਾਕਟਰ ਇਹਨਾਂ ਨੂੰ ਈ ਧਰਤੀ ਭੈ ਤੋਂ ਹੀ ਨੰਮਾ ਸਵਾਲ ਦਿੱਤਾ ਜਾਦਾ ਹੈ। ਇਹ ਧਰਤੀ ਇਹਨਾਂ ਦੇ ਖਿਲਾਫ ਮੁਕੱਦਮਾ ਨੰਬਰ 102 ਅੰਡਰ ਸੈਕਸ਼ਨ 304 ਬਲੀਗ 2 3 ਬਲੀਗ 5 ਜਿਹੜੀ ਪਹਿਲਾਂ 389 ਬੀ ਤੋਂ ਹੁੰਦੀ ਸੀ ਉਹਦੇ ਤਹਿਤ ਏਐਸਓ ਮਿੰਦਰ ਸਿੰਘ ਵੱਲੋਂ ਮੁਕੱਦਮਾ ਦਰਜ ਕੀਤਾ ਗਿਆ ਜਿਸ ਦੇ ਸਬੂਤ پیش ਕੀਤੇ ਆ। ਇਹਨਾਂ ਦੀ ਗ੍ਰਿਫਤਾਰੀ ਜਿਹੜੀ ਆ ਇਹ ਇਧਰ ਦੀ ਸਾਈਡ ਤੋਂ ਮਿਲ ਵਾਲੀ ਸਾਈਡ ਤੋਂ ਜਿਹੜੀ ਹੋਈ ਆ ਕਿਉਂਕਿ ਇਧਰ ਜੀ ਇਹ ਆਪਣੀ ਬਹੁਤ ਹੀ ਵਾਤਾਵਰਣ ਨਾਲ ਅਸਲ ਵਿੱਚ ਇਹ ਚੱਕਰ ਜੀ ਹਿੱਤ ਤੋਂ ਇਹਨਾਂ ਨੂੰ ਕਾਬੂ ਕੀਤਾ ਹੋਇਆ ਹੈ ਇਹ ਸਹਾਰ ਦੇ ਰਹਿਣ ਵਾਲੇ ਨਿੱਤ ਨੇ ਤੇ ਇਹਨਾਂ ਨੇ ਕੋ ਪ੍ਰੋਪੋਜ਼ਲ ਬਣਾ ਕੇ ਇਹਦੀ ਪਲਾਨਿੰਗ ਕਰਕੇ ਦਿੱਤਾ ਹੈ